ਤਰੀਕ ਛੱਬੀ ਨੌਵੇਂ ਮਹੀਨੇ ਦੀ, ਆਇਆ ਮਾਨਸਾ ਪਸ਼ੂ ਮੰਡੀ ਤੇ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਘਾਟ ਬਾਤ ਜ਼ਰੂਰ ਦੱਸਿਆ ਕਰੋ। ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ ਤੇ ਚਲੋ ਫਿਰ ਦੇਖਦੇ ਆ ਕੀ ਰੇਟ ਨਿਕਲਦੇ ਆ। ਇਹ ਗੁਲਾਬੀ ਪੂਰੀ ਹੈ, ਕਹਿੰਦੇ ਕਹਿੰਦੇ ਹੁੰਦੇ ਆ ਗੁਲਾਬੀ ਪੂਰੀ। ਇਹਦਾ ਇੱਕ ਸਿੰਗ ਢਲ ਗਿਆ ਤੇ ਇਹਦਾ ਆਰਡਰ ਉਡਰ ਬੜਾ ਤਕੜਾ ਗਾ ਮੱਝ ਦਾ। ਦਿਖਾਉਣਾ ਮੈਂ ਦੂਰੋਂ ਇੱਕ ਵਾਰੀ। ਤੇ ਆ ਲਓ, ਇਹਦੀ ਡਿਟੇਲ ਪੁੱਛਦੇ ਆ ਵੀ ਇਹ ਕਿੰਨੇ ਦੁੱਧ ਦੀ ਆ। ਪਿੰਡਾ ਬੜਾ ਸੁਨੱਖਾ ਹੈ। ਹਾਂ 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 ਤੇ ਆ ਲੈ, ਸੁਨੱਖੀ ਆ ਮੱਝ, ਇਹਦੀ ਡਿਟੇਲ ਪੁੱਛਾਂਗੇ। ਤੇ ਮਗਰ ਮੈਂ ਕਹਿੰਦਾ ਕੱਟਾ ਹੈਗਾ। ਤੇ ਲੈ ਪੁੱਛ ਕੇ ਦੱਸ ਗਿਆਨੀ, ਇਹਦੀ ਡਿਟੇਲ ਦੱਸੀ ਵੀ ਇਹਦੇ ਥੱਲੇ ਕਿੰਨਾ ਦੁੱਧ ਹੈ?
ਦੁੱਧ ਚੌਦਾਂ ਕਿਲੋ ਬਈ।
ਚੌਦਾਂ ਲੀਟਰ।
ਹਾਂ, ਚੌਦਾਂ।
ਅੱਛਾ, ਤੇ ਮਗਰ ਬੱਚਾ ਕੀ ਹੈ? ਕੋਈ ਨਹੀਂ, ਕੋਈ ਨੀ, ਖੜਾ ਰਹਿੰਦਾ।
ਮਾਂ ਕੱਟਾ।
ਮਗਰ ਕੱਟਾ। ਕਿੰਨੇ ਕਿੰਨੇ ਦੀ ਸੂਈ ਆ?
ਸੂਈ ਨੂੰ ਹੋ ਗਿਆ ਅੱਜ ਦਸ ਦਿਨਾਂ।
ਦਸ ਦਿਨ ਹੋ ਗਏ।
ਹਾਂ।
ਅੱਛਾ, ਸੂਏ ਕਿਵੇਂ?
ਦੂਜਾ।
ਦੂਜਾ। ਦੁੱਧ ਕਿੰਨਾ?
ਦੁੱਧ ਚੌਦਾਂ।
ਚੌਦਾਂ ਲੀਟਰ।
ਹਾਂ, ਪੱਕਾ ਐਨ ਖੁੱਲਾ।
ਤੇ ਕਿੰਨੀ ਡਿਮਾਂਡ ਕਰਦਾ ਹੁਣ ਇਹਦੀ
ਡਿਮਾਂਡ ਤਾਂ ਇਹ ਤਾਂ ਮੰਗਦਾ ਡੇਢ ਲੱਖ ਆ।
ਮੌਕੇ ਤੇ?
ਮੌਕੇ ਤੇ ਹੋ ਜੂਗਾ ਇੱਕ ਤੀਹ ਦੀ।
ਇੱਕ ਤੀਹ ਦੀ। ਐ ਜਮਾ ਵੀ ਇਦੂ ਘੱਟ ਨਹੀਂ ਦਿੰਦਾ ਉਹ ਗੱਲ, ਉਹ ਗੱਲ ਵੀ ਜਮਾ ਇਦੂ ਘੱਟ ਨਹੀਂ ਵੀ ਫੋਨ ਨਾ ਕਰਿਓ, ਉਹ ਦੱਸ ਦੇ।
ਹੈਂ? ਬਸ। ਇਹ ਹੋਊਗੀ ਮੌਕੇ ਤੇ ਯਾਰ ਹਜ਼ਾਰ ਪੰਜ ਸੌ ਦਾ ਮਾਨਤਾਨ ਹਾਂ।
ਹੁੰਦਾ ਹੀ ਰਹਿੰਦਾ ਹੈ ਨਾ, ਹੁੰਦਾ ਹੀ ਰਹਿੰਦਾ।
ਹਾਂ।
ਹਾਂ, ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਪੈਂਹਠ ਅਠੱਤਰ ਜ਼ੀਰੋ ਬੱਤੀ।
ਹੂੰ ਇੱਕ ਵਾਰੀ ਫਿਰ ਬੋਲੀ।
ਅਠਾਨਵੇਂ ਸੱਤ ਸੌ ਪੈਂਹਠ ਅਠੱਤਰ ਜ਼ੀਰੋ ਬੱਤੀ।
ਹਾਂ, ਠੀਕ ਹੈ। ਲੈ ਬਾਈ, ਆ ਸੇ ਗੁਲਾਬੀ ਪੂਰੀ ਤੇ ਮਗਰ ਇਹਦੇ ਕੱਟਾ। ਇੱਕ ਹੋਰ ਦਿਖਾਉਂਦੇ ਆ। ਕਿੰਨੇ ਕੁ ਚਿਰ ਦੀ ਸੂਈ ਆ ਭਲਾ ਇਹ?
ਇਹ ਪੱਚੀ ਦਿਨਾਂ ਦੀ।
ਪੱਚੀ ਕੁ ਦਿਨਾਂ ਦੀ ਸੂਈ ਆ। ਮਾੜਾ ਤੋਰੀ ਯਾਰ, ਬਹੁਤ ਵਧੀਆ ਆਰਡਰ ਉਡਰ ਬਣਾਇਆ ਹੋਇਆ ਕਰਮ ਵਾਲੀ ਦਾ ਤੇ ਦਰਮਿਆਨਾ ਜਿਹਾ ਕੱਦ ਤੇ ਨਾਲ ਅਫਸਰ ਝੋਟੀ ਹੈ ਇਹਦੇ ਬਾਈ ਲਿਆ। ਇਹਨਾਂ ਦੋਨਾਂ ਦੀ ਡਿਟੇਲ ਲਵਾਂਗੇ ਆਪਾਂ ਵੀ ਇਹ ਕਿੰਨੇ ਕਿੰਨੇ ਪੈਸੇ ਨੇ।
ਕੁੰਡਾ ਸਿੰਘ ਸੋਹਣੀ ਫੇਸ ਕੁਆਲਿਟੀ।
ਆ ਲੈ, ਗੈਪ ਵਾਲਾ ਮੁੱਠੀ ਥਣ ਲੱਗਿਆ ਹੋਇਆ ਤੇ ਇਹਦੀ ਪੁੱਛਾਂਗੇ ਸਾਰੀ ਡਿਟੇਲ। ਇੱਕ ਮਿੰਟ, ਥੋੜਾ ਕੋਲੇ ਹੋ ਕੇ ਦਿਖਾ ਦੇ। ਸਿੰਗ ਬੜਾ ਸੁਨੱਖਾ ਹੈਗਾ ਤੇ ਆਰਡਰ ਉਡਰ ਵੀ ਚੰਗਾ ਬਣਾਇਆ ਹੋਇਆ ਤੇ ਥਣ ਵੀ ਗੈਪ ਵਾਲਾ ਲੱਗਿਆ ਹੋਇਆ ਸਾਰਾ। ਤੇ ਇਹਦੀ ਸਾਰੀ ਪੁੱਛਾਂਗੇ ਡਿਟੇਲ। ਤੇ ਕੱਦ ਕਾਠ ਬੜਾ ਸੁਨੱਖਾ ਬਣਾਇਆ ਹੋਇਆ ਮਸਕ। ਮਗਰ ਇਹਦੇ ਕੱਟਾ ਕੱਟਾ ਹੈਗਾ। ਅੱਛਾ, ਤੇ ਕਿੰਨਾ ਦੁੱਧ ਦਿੰਦੀ ਆ ਹੁਣ ਇਹ?
ਇਹ ਥੱਲੇ ਤੇਰਾਂ ਕਿਲੋ ਜੀ।
ਤੇਰਾਂ ਕਿਲੋ।
ਹੂੰ।
ਤੇ ਮਹੀਨੇ ਦੀ ਸੂਈ ਆ?
ਨਾ, ਪੱਚੀ ਦਿਨਾਂ ਦੀ।
ਪੱਚੀ ਦਿਨਾਂ ਦੀ।
ਹਾਂ।
ਅੱਛਾ, ਪੱਚੀ ਦਿਨਾਂ ਦੀ ਸੂਈ ਆ ਤੇ ਦੁੱਧ ਤੇਰਾਂ ਲੀਟਰ ਜਮਾ ਤੋਲ ਕੇ ਐਂ ਕੰਡੇ ਤੇ ਧਰ ਦੇਗਾ।
ਹਾਂ, ਜਮਾ ਕੰਡੇ ਵਾਲਾ। ਹਾਂ,
ਅੱਛਾ, ਤੇ ਭਰੂ ਬਾਲਟੀ ਕੱਲ ਤੱਕ।
ਜਮਾ ਜਮਾ ਮੋਟੀ ਮੋਟੀ ਧਾਰ ਆ।
ਅੱਛਾ ਅੱਛਾ, ਤੇ ਠੰਡੀ ਸੀਲ ਕਿਵੇਂ ਆ?
ਹਾਂ, ਪੂਰੀ ਠੰਡੀ।
ਪੂਰੀ ਠੰਡੀ ਆ।
ਹੂੰ। ਕਿੰਨੇ ਕੁ ਚਿਰ ਦੀ ਸੂਈ ਆ ਬਾਈ?
ਤੇ ਸੂਏ ਕਿਵੇਂ ਆ?
ਇਹ ਪੱਚੀ ਦਿਨਾਂ ਦੀ। ਪੱਚੀ ਦਿਨਾਂ ਦੀ ਸੂਈ ਹੋਈ।
ਤੇ ਸੂਏ ਕਿਵੇਂ ਆ ਇਹ?
ਇਹ ਦੂਜਾ ਸੂਆ।
ਦੂਜੀ ਲੱਗਦੀ ਹੈ ਨਾ।
ਹਾਂ,
ਠੀਕ ਹੈ। ਤੇ ਹੁਣ ਕੀ ਮੰਗਦਾ ਇਹਦਾ?
ਇਹਦਾ ਇੱਕ ਤੀਹ।
ਇੱਕ ਤੀਹ ਮੌਕੇ ਤੇ।
ਹੂੰ।
ਮੌਕੇ ਤੇ ਕਰ ਦਾਂਗੇ। ਖੁੱਲਾ ਹੋ ਜੂ ਮਾਨਦਾ ਨਾ।
ਲੱਖ ਦੇ,
ਹਾਂ।
ਲੱਖ ਤੋਂ ਥੱਲੇ ਉੱਤੇ, ਇੱਕ ਪੰਜ ਦੀ।
ਨਾ, ਇੱਕ ਪੰਜ ਦੀ ਦੇ ਦਾਂਗੇ।
ਠੀਕ ਹੈ। ਤੇ ਆਹ ਕੱਟੀ ਬਾਰੇ ਦੱਸ, ਆਹ ਕਿੰਨੇ ਚਿਰ ਦੀ ਹੋ ਗਈ?
ਇਹ ਦੋ ਸਾਲ ਦੀ ਆ।
ਇਹ ਦੋ ਸਾਲ ਦੀ ਹੋ ਗਈ ਪੂਰੀ?
ਹਾਂ, ਪੂਰੀ ਦੋ ਸਾਲ ਦੀ।
ਅੱਛਾ, ਤਾਂ ਅੱਛਾ, ਚੱਲ ਹਜੇ ਬਣ ਜਾਂਦੇ ਇਹਨੂੰ ਥੋੜਾ ਜਿਹਾ।
ਇਹ ਤਾਰਾਂ ਦੀ ਜੀ ਕਰਾਈ ਨਹੀਂ ਬਸ। ਹਾਂ।
ਤੇ ਦੋ ਸਾਲ ਉਮਰ ਹੈ ਇਹਦੀ, ਤੇ ਕੱਦ ਕੁੱਦ ਚੰਗਾ ਬਣਾਇਆ ਕੱਟੀ ਨੇ, ਹਨਾ?
ਹੂੰ।
ਜਾਇਜ਼ ਪੈਸੇ ਕਿੰਨੇ ਲਏਗਾ ਇਹਦੇ?
ਜੈ ਜੂ ਤਾਂ ਚਾਲੀ ਮੰਗਦੇ ਆ,
ਜੇਬ ਚ ਪਾਉਣ ਵਾਲੀ ਗੱਲ ਕਰ ਵੀ ਕਿਹੜਾ ਉੱਤੇ ਗਦਾਮ ਲਾ ਲੈ ਜੇਬ ਚ ਪਾ ਕੇ, ਹੈਂ?
ਦੇ ਦਾਂਗੇ ਛੱਤੀ ਦੀ। ਛੱਤੀ ਦੀ, ਇਦੋਂ ਘੱਟ ਨਹੀਂ।
ਵੀ ਇਹ ਘੱਟ ਤਾਂ ਦੇਣੀ ਨਹੀਂ। ਅੱਛਾ, ਠੀਕ ਹੈ।
ਹੂੰ।
ਤੇ ਪਿੰਡ ਦੱਸ।
ਗੁਰਨੇ ਕਲਾਂ।
ਗੁਰਨੇ ਕਿਹੜਾ?
ਹਾਂ।
ਤੇ ਮੋਬਾਈਲ ਨੰਬਰ?
ਪਚਾਨਵੇਂ ਨੌ ਸੌ ਉਨੱਤੀ ਉਨੱਤੀ ਨੌ ਸੌ ਸੱਤ।
ਹੂੰ, ਠੀਕ ਹੈ। ਇਹ ਆ ਬਈ, ਆ ਮੱਝ ਆ ਇਹਦੇ ਕੋਲੇ, ਤੇ ਆ ਕੱਟੀ ਆ ਅਫਸਰ।
ਹਾਂ, ਚੱਲ ਚੱਲ, ਬਸ ਆ ਮਾੜੀ ਵੀਡੀਓ।
ਲੈਣ ਵਾਲੇ ਵਾਸਤੇ ਇਹ ਕੱਟੀ ਖਰੀਦਣ ਵਾਲੇ ਨੂੰ ਕੋਈ ਮਾੜੀ ਨਹੀਂ ਹੈਗੀ, ਜਾਇਜ਼ ਹੈ ਤੇ ਕੱਟੀ ਬਣਨ ਵਾਲੀ ਆ।
ਮਾਨਦਾਨ ਦੋਨਾਂ ਦੀ ਹੋ ਜੂ।
ਮਾਨ ਤਾਨ ਤੁਹਾਨੂੰ ਪਤਾ ਹੀ ਆ ਵੀ ਹੋ ਹੀ ਜਾਂਦਾ ਹੁੰਦਾ ਮੌਕੇ ਤੇ, ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ। ਤੇ ਮਗਰ ਉਹਦੇ ਕੱਟਾ, ਤੇ ਆਹ ਅਫਸਰ ਝੋਟੀ ਬੜੀ ਚੰਗੀ ਭਲੀ ਹੋਈ ਆ, ਐ ਨਹੀਂ ਹੈਗਾ ਵੀ ਗਾਂਡਲੀ ਜੀ ਵਾਲੀ ਹੈ, ਕੱਟੀ ਜ਼ਬਰਦਸਤ ਹੈ। ਮਿੱਤਰਾ, ਇੱਕ ਹੋਰ ਨਗੀਨਾ ਦਿਖਾਉਂਦੇ ਆ ਫਿਰ ਛੋਟੇ ਜਿਹੇ ਕੱਦ ਦੀ, ਤੇ ਫਲੀਆਂ ਵਰਗੇ ਥਣ ਨੇਗੇ ਸੁੱਖ ਨਾਲ। ਤੇ ਤੋਰਾ ਤਾਰਾ ਕਰੋ ਚੈੱਕ। ਆ ਜਾ ਆ ਜਾ, ਕਿਹੜਾ ਮੋੜ ਲਿਆ। ਤੇ ਥਣਾਂ ਦੀ ਬੜੀ ਸਾਫ਼ ਹੈ। ਤੇ ਆ ਲੈ, ਚਾਰੇ ਥਣ ਤੇ ਚਾਰ ਹੀ ਗੈਪ ਵਾਲੇ ਨੇ ਇਹਦੇ। ਇਹਦੀ ਪੁੱਛਦੇ ਆ ਵੀ ਕਿੰਨੇ ਕੁ ਦੁੱਧ ਇਹਦੇ ਥੱਲੇ ਵੀ। ਖਾਲਸਾ ਜੀ, ਕਿੰਨੇ ਕੁ ਚਿਰ ਦੀ ਸੂਈ ਆ ਭਲਾ ਇਹ?
ਸੂਈ ਅੱਜ ਤੀਜਾ ਦਿਨ ਹੋਇਆ ਜੀ।
ਇਹਨੂੰ ਤੀਜਾ ਦਿਨ ਹੋਇਆ।
ਹਾਂ ਹਾਂ, ਛੋਟਾ।
ਆਰਡਰ ਆਰਡਰ ਅੱਛਾ, ਮਗਰ ਬੱਚਾ ਕਿਹੜਾ ਦੇ?
ਹਾਂ, ਕੱਟਾ।
ਉਹ ਕੱਟਾ। ਕਿੰਨਾ ਦੁੱਧ ਦਿੰਦੀ ਆ?
ਦੁੱਧ ਹੁਣ ਆਏਗਾ ਗਿਆਰਾਂ ਕਿਲੋ।
ਗਿਆਰਾਂ।
ਸਾਡਾ
ਅਸੀਂ ਯਾਰ ਊਂ ਪੈ ਚੋ ਤੀਜੇ ਦਿਨ ਬੋਰੀ ਮਕਾਈ ਰੱਖ ਦਿਆਂਗੇ।
ਬੱਚਾ ਮੰਗਰ ਕੱਟਾ ਨਾ।
ਇਹ ਆ ਕੱਟਾ ਹੈ।
ਤਿੰਨ ਦਿਨਾਂ ਦੀ ਸੂਈ ਹੈ। ਦੁੱਧ ਗਿਆਰਾਂ, ਦੁੱਧ ਗਿਆਰਾਂ ਕਿਲੋ।
ਚੌਥਾ ਦਿਨ ਹੋਊ ਬਸ।
ਦਵਾਈ ਦਵੂਈ ਦੀ ਚੰਗੀ ਆ ਬੋਲੀ ਬੋਲ।
ਥੋੜਾ ਜਿਹਾ ਇੱਕ ਨੰਬਰ
ਤੇ ਰੇਟ ਇਹਦਾ ਜਾਇਜ਼ ਆ।
ਤੇ ਇੱਕ ਵੀ
ਗਿਆਰਾਂ ਹਜ਼ਾਰ। ਯਕੀਨ ਤਾਂ ਮੈਨੂੰ ਤਾਂ ਨਹੀਂ ਆਇਆ, ਮੈਨੂੰ ਯਕੀਨ ਨਹੀਂ ਆਇਆ।
ਜੀ ਨਾ ਚੋਲਾਂਗੇ ਇਹ।
ਚੋਵਾਂਗੇ, ਧਰ ਦੇਗਾ ਬਾਲਟੀ ਥੱਲੇ?
ਹਾਂ, ਚੋਗੇ ਇਹ ਤਾਂ ਡੰਗ ਤੇ ਵੀ ਨਹੀਂ ਬਣਦੀ, ਭਾਵੇਂ ਬਾਜ਼ਾਰ ਤੇ ਵੀ ਨਹੀਂ ਬਣੀ ਆ।
ਅੱਛਾ ਅੱਛਾ,
ਹਾਂ ਹਾਂ, ਤਾਂ ਨਹੀਂ ਲੱਗਦਾ।
ਥੱਲੇ ਊਂ ਸ਼ਾਮੀ ਜੀ ਖੜੀ ਆ, ਤਾਂ ਨਹੀਂ ਲੱਗਦਾ।
ਤਾਂ ਨਹੀਂ ਹਨਾ, ਉਹ ਲੇਵਾ ਜਾਂ ਨਹੀਂ ਬਾਲਾ ਫਲਾਵਟ ਵਾਲਾ, ਤੇ ਉਹ ਕੱਢੂ ਪੂਰਾ।
ਹਾਂ ਹਾਂ, ਹੋਰ ਕਿਤੇ
ਅੱਛਾ, ਰੇਟ ਚ ਕੀ ਕੀਤਾ? ਰੇਟ ਕੀ? ਇੱਕ ਵੀਹ। ਅੱਛਾ, ਤੇ ਮੌਕੇ ਫਿਰ ਥੱਲੇ ਆ ਜਾਏਗਾ ਵਿੱਚੋਂ ਇੱਕ ਤੋਂ ਕਰਾਂਗੇ, ਇੱਕ ਤੋਂ ਥੱਲੇ ਤਾਂ ਆਉਣਾ ਪਊ।
ਕਰ ਲਾਂਗੇ, ਕਰ ਲਾਂਗੇ।
ਅੱਛਾ, ਇੱਕ ਤੋਂ ਥੱਲੇ, ਠੀਕ ਹੈ। ਤੇ ਪਿੰਡ ਕਿਹੜਾ?
ਪਿੰਡ ਛੋਟੀ ਘੁੰਮਣ।
ਘੁੰਮਣ।
ਹੂੰ, ਨੰਬਰ ਮੇਰੇ ਯਾਦ ਹੀ ਨਹੀਂ।
ਤੇ ਲੰਮਾ ਨੰਬਰ ਦੱਸ ਦੇ ਤੇਰਾ। ਯਾਦ ਨਹੀਂ? ਚੱਲ ਕੋਈ ਨਹੀਂ।
ਆ ਬਾਈ ਨੂੰ
ਮੁੰਡਿਆ, ਨੰਬਰ ਕਿੰਨਾ ਆਪਣਾ ਇਹਦਾ ਦੱਸੀ।
ਨੰਬਰ ਹੀ ਕੱਢ ਕੇ ਦੇਣਾ ਪਊ ਜੀ।
ਤੂੰ ਆਪਦਾ ਬੋਲ ਦੇ।
ਚੁਰਾਨਵੇਂ ਇੱਕ ਸੌ ਛਿਹੱਤਰ ਤਿਰਾਸੀ ਤਿੰਨ ਸੌ ਬਾਰਾਂ।
ਹਾਂ, ਤੁਹਾਡਾ ਗਰੁੱਪ ਤਾਂ ਹੈਗਾ ਹੀ ਆ।
ਹਾਂਜੀ ਹਾਂ, ਚੁਰਾਨਵੇਂ ਇੱਕ ਸੌ ਛਿਹੱਤਰ ਤਿਰਾਸੀ ਤਿੰਨ ਸੌ ਬਾਰਾਂ।
ਹਾਂ, ਇੱਕ ਵਾਰੀ ਫਿਰ ਬੋਲ। ਹਾਂ, ਇਹ ਲੈ ਜੀ, ਆ ਆ ਡੰਗਰ ਨੇ ਇਹਨਾਂ ਕੋਲੇ ਸਾਰੀ। ਇਹ ਵਪਾਰ ਦਾ ਕੰਮ ਕਰਦੇ ਨੇ, ਤੇ ਕਹੇ ਜਾਂ ਮਰਜ਼ੀ ਨਗੀਨਾ ਲੈ ਲੈ ਇਹਨਾਂ ਤੋਂ।
ਉਮਰ ਦੀ ਤਾਂ ਹੈ ਮੱਝ ਤੇ ਆਰਡਰ ਬੜਾ ਤਕੜਾ ਲੱਗਿਆ ਹੋਇਆ ਮੱਝ ਨੂੰ ਤੇ ਸਿੰਗ ਖੁੱਲਾ। ਤੇ ਤੋਰੀ ਮਾੜਾ ਜਿਹਾ ਯਾਰ ਇਹਨੂੰ, ਫਿਰ ਇਹਦੀ ਡਿਟੇਲ ਪੁੱਛਾਂਗੇ ਆਪਾਂ ਵੀ ਕਿੰਨੇ ਦੁੱਧ ਦੀ ਮਾਲਕ ਹੈ। ਲੈ ਦੇਖ, ਮਾਨਸਾ ਮੰਡੀ ਤੇ ਆਏ ਹੋਏ ਅੱਜ ਤੇ ਉਮਰ ਦੀ ਪੱਕੜ ਤੇ ਦੁੱਧ ਦਾ ਸਾਰੀ ਡਿਟੇਲ ਇਹਦੀ ਵੀ ਆਪਾਂ ਪੁੱਛਾਂਗੇ।
ਲੈ ਵੀ ਇੱਕ ਹੋਰ ਦਿਖਾਉਣਾ ਤੁਹਾਨੂੰ। ਚੰਗੀ ਮੱਝ ਆ, ਵੱਡੀ ਮੱਝ ਆ ਤੇ ਲੇਵਾ ਲੂਵਾ ਦੇ ਬੜਾ ਜ਼ਬਰਦਸਤ
ਤੇ ਆਰਡਰ ਬੜਾ ਤਕੜਾ ਲੱਗਿਆ ਹੋਇਆ। ਆ ਜਾ ਕੋਲੇ ਹੋ ਕੇ ਦਿਖਾ ਦਈਏ। ਆ ਜਾ ਮੋੜ ਲਿਆ
ਆ ਜਾ, ਮਈਆਂ ਦਾ ਇਕੱਠ ਹੈ, ਉਹ ਵਿੱਚ ਵੜ ਗਿਆ ਮੈਂ ਉਹਨੂੰ।
ਇੱਕ ਵਾਰੀ ਨਾ। ਬਿੱਲੀ ਅੱਖ ਤੇ ਲੀਲੀ ਦਾ ਵਿੱਚ ਪੈਂਦੀ ਆ।
ਹਾਂ, ਇੱਕ ਮਿੰਟ। ਲੀਲੀ ਰਾਵੀ
ਅੱਛਾ, ਕਮਾਲ ਦੀ ਮੱਝ ਹੈ ਤੇ ਕੱਦ ਕਾਠ ਬੜਾ ਤਕੜਾ ਬਣਿਆ ਹੋਇਆ ਮੱਝ ਦਾ। ਤੇ ਇਹਦੇ ਦੁੱਧ ਦੀ ਗੱਲ ਕਰਾਂਗੇ ਵੀ ਦੁੱਧ ਕਿੰਨਾ ਦਿੰਦੀ ਆ ਇਹ।
ਪੂਰਾ ਜ਼ਬਰਦਸਤ ਲੇਵਾ ਨੀਲੀ ਰਾਵੀ ਦੇ ਵਿੱਚ ਪੈਂਦੀ ਆ।
ਮਗਰ ਬੱਚਾ ਇਹਦੇ ਕੱਟਾ ਬਾਈ ਉਹ
ਕੱਟਾ ਵੀਰੇ,
ਸੂਏ ਕਿਵੇਂ ਛੂ ਭਲਾ ਇਹ?
ਸੂਆ ਚੌਥਾ ਜੀ।
ਤੇਰੀ ਆਪ ਦੀ ਆ, ਲੈਤੀ ਆ?
ਨਾ ਲੈਤੀ ਹੋਈ ਹੈ। ਹਾਂਜੀ,
ਅੱਛਾ, ਦੁੱਧ ਕਿੰਨਾ ਦਿੰਦੀ ਆ? ਪਹਿਲਾਂ ਦੁੱਧ ਦੀ ਗੱਲ ਦੱਸ।
ਦੁੱਧ ਹੁਣ ਹੈਗਾ ਜੀ ਇਹਦੇ ਥੱਲੇ ਨੈਟ ਹੈਗਾ ਤੇਰਾਂ ਕਿਲੋ, ਉਹ ਦੇ ਦਿੰਦੀ ਆ ਸੋਲਾਂ ਸਤਾਰਾਂ ਕਿਲੋ।
ਤੇਰਾਂ ਲੀਟਰ ਹੈ, ਸੋਲਾਂ ਸਤਾਰਾਂ ਦੇ ਦਿੰਦੀ ਆ।
ਹੂੰ
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਹੁਣ ਜਾਂਦੀ ਵੀ ਹਜੇ ਥੋੜੇ ਦਿਨਾਂ ਦੀ ਸੂਈ ਆ,
ਸੂਈ ਨੂੰ ਹੋ ਗਏ ਬਈ ਅੱਜ ਗਿਆਰਾਂ ਗਿਆਰ੍ਹਵਾਂ ਦਿਨ।
ਗਿਆਰਾਂ ਦਿਨ ਤੇਰਾਂ।
ਹਾਂ, ਤੇਰਾਂ ਕਿਲੋ ਦੁੱਧ, ਬੱਚਾ ਕੱਟਾ ਵੀਰੇ।
ਬੱਚਾ ਕੱਟਾ ਦੇ ਤਾਂ। ਠੀਕ,
ਹੁਣ ਡਿਮਾਂਡ ਕਿੰਨੇ ਦੀ ਵੇਚਣ ਦੀ ਕਰਦਾ?
ਮਾਲ ਤਾਂ ਬਈ ਮੰਗੀ ਤਾਂ ਇੱਕ ਵੀਹ ਜਾਂਦੇ ਤੇ ਇੱਕ ਦਸ ਦੀ ਮੈਂ ਛੱਡ ਦਾਂ ਵੀਰੇ,
ਹੂੰ
ਮਾਨਦਾਨ ਹੋ ਜੂ ਵਿੱਚੋਂ ਹੋਰ ਵੀ।
ਵਿੱਚੋਂ ਮਾਂ ਤਾਨ ਹੋ ਜੂ ਵੀਰੇ।
ਠੀਕ ਹੈ, ਫੋਨ ਨੰਬਰ ਆਪਣਾ?
ਫੋਨ ਨੰਬਰ ਅਠਾਨਵੇਂ ਸੱਤ ਸੌ ਪੱਚੀ
ਠੀਕ ਹੈ।
ਹੂੰ ਪਿੰਡ ਕਿਹੜਾ ਆਪਣਾ?
ਛਿਹੱਤਰ ਅੱਠ ਸੌ ਪੱਚੀ, ਪਿੰਡ ਖਿਆਲਾ ਜੀ ਆ, ਨਾਲ ਹੀ ਆ ਅੱਠ ਦਸ ਕਿਲੋਮੀਟਰ।
ਆ ਖਿਆਲ ਆ। ਅੱਛਾ, ਇੱਕ ਵਾਰੀ ਮੈਂ ਦੇਖੋ ਨਾ, ਇਹ ਆ ਲੈ ਬਈ, ਆ ਮਗਰ ਕੱਟਾ ਇਹਦੇ, ਬਹੁਤ ਵਧੀਆ ਸਾਫ ਸੁਥਰਾ ਹਵਾਨਾ ਲੱਗਿਆ ਹੋਇਆ। ਤੇ ਇੱਕ ਆ ਗਾਈਆਂ ਬਾਈ ਕੋਲੇ।
ਨੀਲੀ ਰਾਵੀ ਚ ਪੈਂਦੀ ਆ, ਬੱਚਾ ਮਗਰ ਇਹਦਾ
ਅੱਛਾ, ਆ ਐਚ ਐਫ ਦਾ ਬੱਚਾ ਇਹਦੇ ਮਗਰ,
ਤੇ ਦੂਜਾ ਨਾਗ ਗਾਂ।
ਹਾਂ, ਬੱਚਾ ਇਹਦਾ ਅੱਛਾ
ਇਹਦੇ ਮਗਰ ਬੱਚਾ। ਠੀਕ ਆ।
ਐਚ ਐਫ ਬਰੀਡ ਦੇ ਵਿੱਚ ਵੈੜ ਆ ਜਿਹੜੀ ਪੈਂਦੀ ਆ ਬਾਈ
ਅੱਜ ਹੀ ਸੂਈ ਹੈ ਵੀਰੇ।
ਹੂੰ
ਕੋਲੇ, ਬਿਲਕੁਲ ਤਾਜੀ ਸੂਈ ਵੈੜ ਆ, ਮਗਰ ਬੱਚਾ ਬੱਚਾ ਤੇ
ਚੱਲ ਖੋਲ ਤਾਂ ਨਾ ਇਹਨੂੰ ਹਨਾ,
ਖੋਲਦੇ ਨੇ ਵੀਰੇ,
ਖੋਲ ਦੇ।
ਚੱਲ ਖੋਲ ਦੇ ਫਿਰ, ਤੋਰ ਦੇ ਤੋਰ ਦੇ। ਚੱਲ ਦੇਖੋ ਹੋਰ ਕੇ ਦਿਖਾਉਂਦੇ ਆ ਵੀ ਇਹਦੇ ਥੱਲੇ ਵੀ ਇਹਦੀ ਵੀ ਡਿਟੇਲ ਪੁੱਛਾਂਗੇ। ਤੇ ਆਰਡਰ ਆਰਡਰ ਚੰਗਾ ਲੱਗਿਆ ਹੋਇਆ ਹੋਊਗੀ ਪੰਦਰਾਂ ਦੇ ਲੱਗੇ ਉੱਤੋਂ ਉੱਤੇ ਹਨਾ।
ਹਾਂ ਹਾਂ, ਆਰਾਮ ਨਾਲ।
ਅਸੀਂ ਹਿਸਾਬ ਲਾਉਂਦੇ ਹਾਂ, ਫਿਰ ਮਾਲਕ ਤੋਂ ਪੁੱਛਦੇ ਹਾਂ। ਤੇ ਆ ਲਓ ਜੀ।
ਥੋੜਾ ਜਿਹਾ ਨਹੁੰ ਨੂੰ ਬਣਾਉਣ ਵਾਲੇ ਸੀ ਵਿੱਚ ਕੋਈ ਭੋਲੀ ਬੰਦਾ ਨਾ ਜਿਹੜਾ ਮੋੜ ਲੈ ਬਾਈ।
ਹਾਂ, ਇਹ ਫਿਰ ਘਰੇ ਖੜੀਆਂ ਦੀ ਯਾਰ ਸੰਭਾਲ ਨਹੀਂ ਲੋਕਾਂ ਦੀ। ਆ ਜਾ ਮੋੜ ਦੇ ਸੱਜਣਾ। ਤੇ ਥੋੜੇ ਕੁ ਦਿਨਾਂ ਦੀ ਸੂਈ ਹੈਗੀ ਤੇ ਅੱਜ ਹੀ ਸੂਈ ਹੈ।
ਅੱਜ ਹੀ ਸੂਈ ਹੈ ਤਾਜੀ। ਹੂੰ
ਹੂੰ ਤੇ ਆ ਮਗਰ ਬੱਚਾ ਇਹਦੇ, ਇਹ ਆਸੇ
ਬੱਚਾ ਵੀ
ਅੱਜ ਹੀ ਸੂਈ ਹੈ
ਟੀਕੇ ਦਾ।
ਬੜਾ ਸੁਨੱਖਾ ਬਾਈ।
ਅੱਛਾ, ਕਿੰਨੇ ਲੀਟਰ ਦੁੱਧ ਦਾ ਭਲਾ ਹੈ
ਬੋਲੇ ਜਾਈ ਕੀ ਇਹ ਦੁੱਧ ਤਾਂ ਦੇ ਦਿੰਦੇ ਜੀ ਉੱਨੀ ਕਿਲੋ।
ਹੁਣ? ਕਿੰਨਾ ਇਹਦੇ ਥੱਲੇ?
ਹੁਣ ਤਾਂ ਹੀ ਬੋਲੇ ਹੀ ਅੱਜ ਅੱਜ ਹੀ ਸੂਈ ਬੋਲਾ ਹੀ।
ਅੱਜ ਤਾਂ ਬੋਲੇ ਜੀ ਆ ਹਨਾ, ਅੱਜ ਤਾਂ ਕੁਝ ਵੀ ਨਹੀਂ ਕਹਿ ਸਕਦੇ।
ਹਾਂ ਹਾਂ, ਕੁਛ ਵੀ ਨਹੀਂ ਕਹਿ ਸਕਦੇ ਜੀ।
ਜਾਂਦੀ ਤੁਹਾਡਾ ਐਸਟੀਮੇਟ
ਬੇਗੌਰੇ ਜੇ ਬੰਦੇ ਕੋਲੋਂ ਆਈ ਆ ਬਾਈ, ਨਹੁੰ ਨੂੰ ਨਹੀਂ ਬਣਾਏ ਹਨਾ।
ਹਾਂ ਜੀ, ਉਹਨੂੰ ਹਾਂਜੀ ਨੌ ਨੂੰ ਨਹੀਂ ਬਣਵਾਏ ਹੁਣ।
ਹੂੰ ਵੈੜ ਚੰਗੀ ਆ, ਦੁੱਧ ਵਾਲੀ ਵੈੜ ਆ।
ਅੱਛਾ, ਇਹ ਜੇ ਕੰਮ ਹੀ ਹੁੰਦੇ ਨੇ।
ਹਾਂਜੀ, ਦੁੱਧ ਦੇ ਦੂਗੀ ਇਹ ਕੀ ਵੀਹ ਬਾਈ ਬਾਈ ਕਿਲੋ, ਪਰ ਉੱਨੀ ਕਿਲੋ ਦਿੱਤਾ ਜੀ ਬਾਈ।
ਤੇ ਕਿੰਨਾ ਕੁ ਦੇ ਦੂਗੀ?
ਉਹਨੇ ਦਿੱਤਾ, ਪਰ ਕਹਿ ਕੇ ਦਿੱਤਾ ਉਹਨੇ, ਉਹਨੇ ਵੀ ਦਿੱਤਾ।
ਹਾਂਜੀ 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 ਹਾਂਜੀ, ਆਪਣਾ ਲਿਹਾਜ਼ ਵਾਲਾ ਬੰਦਾ ਸੀ।
ਅੱਛਾ, ਤੇ ਹੁਣ ਕਿੰਨੇ ਦੀ ਡਿਮਾਂਡ ਕਰਦਾ ਇਹਦੀ
ਡਿਮਾਂਡ ਮੁੱਲ ਤਾਂ ਅੱਸੀ ਹਜ਼ਾਰ ਕਰਿਆ ਜੀ, ਮੌਕੇ ਸੱਤਰ ਹਜ਼ਾਰ ਦੀ ਗਾਂ।
ਮੌਕੇ ਤੇ?
ਹਾਂ ਨਹੀਂ ਹੈ ਬਸ, ਮਾਨ ਤਾਨ ਹੁੰਦਾ ਨਹੀਂ ਵੈਸੇ ਜੀ।
ਅੱਛਾ, ਸੱਤਰ ਚੋਂ ਤਾਂ
ਹਾਂਜੀ,
ਚਵਾਈ ਚਵੂਈ ਦੀ ਚੰਗੀ ਆ, ਨਰਮ ਆ?
ਠੀਕ ਹੈ।
ਚਵਾਈ ਦੀ ਬਹੁਤ ਚੰਗੀ ਹੈ ਜੀ।
ਠੀਕ ਹੈ।
ਤੇ ਮੋਬਾਈਲ ਫੇਰ ਬੋਲ ਤੇ ਇੱਕ ਵਾਰੀ।
ਨੰਬਰ ਅਠਾਨਵੇਂ ਸੱਤ ਸੌ ਪੱਚੀ ਛਿਹੱਤਰ ਅੱਠ ਸੌ ਪੱਚੀ, ਪਿੰਡ ਖਿਆਲਾ ਜ਼ਿਲ੍ਹਾ।
ਹੂੰ ਪਿੰਡ ਖਿਆਲਾ। ਠੀਕ। ਮਾਨਸਾ ਮੰਡੀ ਤੇ ਆਇਆ, ਇਹਨਾਂ ਵੀਰਾਂ ਕੋਲੇ ਚਾਰ ਡੰਗਰ ਨੇ। ਆਜੋ ਕੱਲੀ ਕੱਲੀ ਦਾ ਰੇਟ ਪੁੱਛਾਂਗੇ ਤੇ ਕੱਲੀ ਕੱਲੀ ਦਿਖਾਵਾਂਗੇ। ਤੇ ਆਹ ਮੱਝ ਦੇਖੋ ਪਹਿਲਾਂ, ਸਿੰਗ ਤਾਂ ਖੁੱਲਾ ਥੋੜਾ ਜਿਹਾ ਤੇ ਆਰਡਰ ਆਰਡਰ ਚੰਗਾ ਲੱਗਿਆ ਹੋਇਆ ਕਰਮ ਵਾਲੀ ਦੇ, ਤੇ ਦਰਮਿਆਨਾ ਜਿਹਾ ਕੱਦ। ਤੇ ਦਿਖਾਉਣਾ ਇੱਕ ਮਿੰਟ, ਇਹ ਥਾਂ ਚੈੱਕ ਕਰ ਲਓ। ਇਹਦੀ ਡਿਟੇਲ ਪੁੱਛਾਂਗੇ ਵੀ ਇਹ ਕਿੰਨਾ ਦੁੱਧ ਦੀ ਮਾਲਕ ਹੈ ਤੇ ਕਿੰਨੇ ਕੁ ਸੂਈ ਨੂੰ ਹੋਇਆ ਤੇ ਕੀ ਬੱਚਾ ਮਗਰ ਇਹਦੇ ਮਗਰ ਬੱਚਾ ਹੈ ਜੀ। ਦਸ ਦਿਨ ਹੋਇਆ ਸੂਈ ਨੂੰ ਤੇ ਬੱਚਾ ਮਗਰਾ ਕੀ ਹੈ? ਕੱਟੀ ਹੈ। ਅੱਛਾ ਚਲੋ, ਇਹ ਇਹ ਇੱਕ ਮਿੰਟ, ਇਹਦੀ ਡਿਟੇਲ ਦੱਸ ਦਿਓ ਵੀ ਇਹ ਕਿੰਨਾ ਕੁ ਦੁੱਧ ਕੱਢਦੀ ਹੈ, ਕਿੰਨੇ ਕੁ ਮਿੰਟ। ਆ ਜਾ ਗਾਹਾਂ ਉੱਠਿਆ, ਆ ਜਾ, ਆ ਜਾ, ਭੱਜ ਭੱਜ ਇਹਦੇ ਥੱਲੇ। ਠੀਕ ਹੈ, ਆ ਸਾਹ ਪੈਂਦੀ ਹੈ ਥੋੜੀ ਜਿਹੀ ਕੈਮਰੇ ਤੇ। ਕਿ ਕਿੰਨੇ ਦੁੱਧ ਦੀ ਮਾਲਕ ਹੁਣ ਦੱਸ ਦੇ ਇਹਨੂੰ।
ਹੁਣ ਬਾਰਾਂ ਲੀਟਰ ਤਿਆਰ ਹੈ ਜੀ।
ਹਾਂ, ਬਾਰਾਂ ਤਿਆਰ ਹੈ।
ਹਾਂਜੀ,
ਅੱਛਾ, ਤੇ ਸੂਏ ਕਿਵੇਂ ਹੋਏ ਭਲਾ?
ਸੂਈ ਹੈਗੀ ਚੌਥੇ ਜੀ।
ਚੌਥੇ, ਮਗਰ ਬੱਚਾ ਕੱਟੀ।
ਹਾਂਜੀ, ਕੱਟੀ ਹੈ ਜੀ। ਮਗਰ
ਅੱਛਾ, ਤੇ ਕੀ ਡਿਮਾਂਡ ਕਰਦੇ ਹੁਣ ਜੀ?
ਇੱਕ ਵੀ ਕਰਦੇ ਜੀ।
ਇੱਕ ਵੀਹ ਮੌਕੇ ਤੇ।
ਮੌਕੇ ਤੇ ਕਰਦਾ ਮਾਨਤਾ ਜੀ।
ਅੱਛਾ ਚਲ, ਉਹ ਦੂਜੇ ਨੰਬਰ ਨੂੰ ਦਿਖਾਉਂਦੇ ਆਪਾਂ, ਆ ਜਾ। ਲੈ ਆ ਵੀ ਮੱਝ ਇਹਨਾਂ ਵੀਰਾਂ ਕੋਲ ਹੀ ਆ। ਲੈ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ ਕਰਨ ਵਾਲੀ ਦਾ। ਤੇ ਝੋਟੀ ਪਹਿਲਾਂ ਨਾ ਮੇਰੇ ਹਿਸਾਬ ਚ, ਤੇ ਪੁੱਛਾਂਗੇ ਵੀ। ਤੇ ਬੜਾ ਸੋਹਣਾ ਥਣ ਲੱਗਿਆ ਹੋਇਆ ਤੇ ਫੇਸ ਕਰੋ ਇੱਕ ਵਾਰੀ ਚੈੱਕ ਕਰਨ ਵਾਲੀ ਦਾ। ਤੇ ਆ ਲਓ, ਇਹਦੀ ਵੀ ਡਿਟੇਲ ਪੁੱਛਦਾ ਵੀ ਇਹ ਕਿੰਨੇ ਚਿਰਾਂ ਦੀ ਸੂਈ ਆ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ ਮੱਝ ਝੋਟੀ?
ਇਹ ਹੈਗੀ ਪੰਦਰਾਂ ਵੀਹ ਦਿਨ ਸੂਈ ਜੀ।
ਪਹਿਲਾਂ ਨਾ ਮਗਰ ਬੱਚਾ ਕੀ ਇਹਦੇ ਮਗਰ?
ਹਾਂ ਜੀ, ਪਹਿਲੇ ਜੀ। ਮਗਰ ਕੱਟਾ ਜੀ।
ਕੱਟਾ ਇਹਦੇ। ਤੇ ਪੰਦਰਾਂ ਦਿਨਾਂ ਦੀ।
ਪੰਦਰਾਂ ਦਿਨ ਸੂਈ ਹੈ ਜੀ।
ਅੱਛਾ,
ਦੁੱਧ ਹੁਣ ਕਿੰਨਾ ਹੈਗਾ ਬਾਈ?
ਦਸ ਤਿਆਰ ਹੈ ਜੀ।
ਦਸ ਤਿਆਰ,
ਦਸ ਤਿਆਰ। ਅੱਛਾ, ਇਹਦੀ ਕੀ ਡਿਮਾਂਡ ਹੈ?
ਇਹਦੇ ਵੀ ਇੱਕ ਵੀ ਮੰਗਦੇ ਜੀ।
ਇੱਕ ਵੀਹ ਇਹਦਾ ਮੰਗਦੇ, ਮਾਨਤਾਨ ਹੋ ਜੂ ਵਿੱਚੋਂ ਖੁੱਲ੍ਹਾ।
ਇੱਕ ਵੀਹ।
ਮਾਨ ਤਾਨ ਕਰਦਾ ਮਾਨ।
ਅੱਛਾ
ਇੱਕ ਆਪਣਾ ਨੰਬਰ ਬੋਲੋ ਜੀ।
ਅਠਾਨਵੇਂ ਇੱਕ ਸੌ ਤਰਵੰਜਾ ਤੀਹ ਤਿੰਨ ਸੌ ਬਵੰਜਾ।
ਠੀਕ ਹੈ, ਠੀਕ ਹੈ। ਅੱਗੇ ਆ ਗਈ ਨੰਬਰ ਤਿੰਨ।
ਅੱਛਾ, ਇਹ ਆ ਜਾ, ਇਹ ਆ ਚੌਥਾ ਨੰਬਰ ਹੈ। ਆ ਵੀ ਤੋਰ ਦੇ ਯਾਰ।
ਇਹ ਚਾਰ ਮਹੀਨੇ ਸੂਈ ਹੈ ਜੀ।
ਇਹ ਚਾਰ ਮਹੀਨਿਆਂ ਦੀ ਸੂਈ ਆ।
ਚਾਰ ਮਹੀਨੇ ਦੀ ਗੱਭਣ,
ਦੁੱਧ ਇੱਥੇ ਵੀ ਗਿਆਰਾਂ ਲੀਟਰ ਦੁੱਧ ਹੈ ਜੀ।
ਅੱਛਾ,
ਗੱਭਣ ਦਾ ਨਹੀਂ ਬਾਈ, ਇੱਕ ਮਹੀਨੇ ਦੀ ਗੱਭਣ, ਚੈੱਕ 'ਚ ਤਾਂ ਆਉਂਦੀ ਨਹੀਂ ਹਨਾ।
ਮਹੀਨੇ ਦੀ ਇੱਕ ਦੀ ਚੈੱਕ ਹੀ ਜਾਂਦੀ ਜੀ। ਇੱਕ ਮਹੀਨੇ ਨੂੰ ਚੱਕ ਆ ਸਕਦਾ।
ਇੱਕ ਮਹੀਨੇ ਦੀ ਗੱਭਣ ਆ, ਚਾਰ ਮਹੀਨੇ ਦੀ ਸੂਈ ਹੋਈ ਹੈ ਬਾਈ।
ਹੂੰ, ਇੱਕ ਮਹੀਨੇ ਤੱਕ ਤਾਂ ਆ ਜਾਊਗੀ।
ਤੇ ਇਹਦਾ ਭਾਅ ਵੀ ਜਿਹੜਾ ਹੋ ਜਾਇਜ਼ ਹੀ ਹੋ ਜੂ।
ਆਰਡਰ ਆਰਡਰ ਕਰੋ ਚੈੱਕ ਇੱਕ ਵਾਰੀ ਕਰਮ ਵਾਲੀ ਦਾ।
ਚਾਰ ਮਹੀਨਿਆਂ ਦੀ ਸੂਈ ਹੋਈ ਹੈ,
ਤੇ ਇਹ ਵੀ ਨੱਕੀ ਆ ਮੱਝ, ਤੋਰਾ ਤਾਰਾ ਕਰੋ ਚੈੱਕ।
ਇੱਕ ਮਹੀਨੇ ਦੀ ਬਾਈ ਕਹਿੰਦਾ ਗੱਭਣ ਵੀ ਆ।
ਤੇ ਇੱਕ ਵਾਰੀ ਮੈਂ ਫੇਸ ਦਿਖਾ ਦਿਆਂ ਇਹਦਾ ਵੀ। ਇਹ ਆ ਲਓ ਜੀ, ਲੈ ਬੰਨ ਮਿੱਤਰਾ, ਬੰਨ ਲਾ ਬੰਨ ਲਾ। ਇਹਦੀ ਸਾਰੀ ਡਿਟੇਲ ਪੁੱਛਾਂਗੇ। ਹਾਂ, ਹੁਣ ਇਹਦੀ ਡਿਟੇਲ ਦੱਸ ਵੀਰੇ।
ਇਹ ਥੱਲੇ ਗਿਆਰਾਂ ਲੀਟਰ ਦੁੱਧ ਹੈ ਜੀ।
ਹਾਂ, ਅੱਛਾ,
ਮਹੀਨੇ ਦੀ ਗੱਭਣ ਹੈ ਜੀ। ਹਾਂਜੀ, ਚਾਰ ਕੁ ਮਹੀਨੇ ਸੂਈ ਹੈ ਜੀ।
ਬੱਚਾ ਇਹਦੇ ਮਗਰ ਕੀ ਹੈ ਬਾਈ?
ਤੇ ਇਹਦੀ ਕੀ ਡਿਮਾਂਡ ਕਰਦੇ ਹੋ?
ਉਹ
ਇਹਦੇ ਇੱਕ ਪੰਜ ਕਰਦੇ ਜੀ।
ਅੱਛਾ,
ਕੱਟਾ ਹੀ ਕੱਟਾ ਜੀ ਮਗਰ।
ਇਹਦੇ ਮਗਰ ਬੱਚਾ ਮਗਰ ਕੱਟਾ।
ਇਹਦੇ ਮਗਰ ਵੀ ਕੱਟਾ।
ਇਹਦੇ ਮਾਨ ਚ ਮਾਨਤਾਨ ਵਧੀਆ ਹੋ ਜੂ ਇਹਦੇ ਮੁੱਲ ਚੋਂ।
ਅੱਛਾ, ਤੇ ਆ
ਹਾਂ ਜੀ, ਕਰਦਾ ਮਾਨ ਤਾਂ।
ਠੀਕ ਹੈ।
ਤੇ ਆ ਅੱਧੀ ਮੀਨੀ।
ਅੱਗੇ ਚਾਰ ਨੰਬਰ ਵਾਲੀ ਆ ਗਈ।
ਅੱਛਾ, ਆ ਲਓ ਜੀ, ਇਹ ਵੀ ਕਰਾਉਣਾ।
ਇਹ ਤੇ ਵੀ ਮਾਰ ਲਿਓ ਨਿਗਾਹ, ਥਣ ਹਵਾਨੇ ਦੀ ਬਿਲਕੁਲ ਸਾਫ਼ ਤੇ ਆਰਡਰ ਉਡਰ ਬੜਾ ਸੋਹਣਾ ਤਿਆਰ ਕਰਿਆ ਬਈ ਕਰਮ ਵਾਲੀ ਨੇ।
ਕਿੰਨੇ ਦੁੱਧ ਇਹਦੇ ਥੱਲੇ?
ਚੌਦਾਂ ਲੀਟਰ ਦੁੱਧ ਹੈ ਜੀ।
ਅੱਛਾ, ਤੇ ਸੂਈ ਕਿੰਨੇ ਚਿਰ ਦੀ ਹੈ?
ਸੂਈ ਹੈਗੀ ਦਸ ਬਾਰਾਂ ਦਿਨ ਦੀ।
ਦਸ ਬਾਰਾਂ ਦਿਨ ਦੀ। ਇਹ
ਇਹਨੇ ਬੱਚਾ ਕੀ ਦੇ ਬਾਈ?
ਕੱਟਾ ਜੀ ਮਗਰ।
ਆਹ ਕੱਟਾ।
ਆਹ ਕੱਟਾ ਜੀ।
ਠੀਕ ਹੈ, ਤੇ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੇ ਇੱਕ ਤੀਹ ਕਰਦੇ ਆ ਜੀ।
ਦੁੱਧ ਇਹਦੇ ਥੱਲੇ ਚੰਗਾ ਹਨਾ ਲੱਗਦਾ?
ਹਾਂ, ਚੌਦਾਂ ਲੀਟਰ ਹੈ ਜੀ।
ਚੌਦਾਂ ਲੀਟਰ। ਠੀਕ, ਸੋਲਾਂ ਕਰੂਗੀ ਆਰਾਮ ਨਾਲ
ਦੁੱਧ ਤਾਂ ਸੋਲਾਂ ਕਰੂ ਜੀ, ਸੋਲਾਂ ਸਤਾਰਾਂ ਆਰਾਮ ਨਾਲ।
ਤੇ ਸਿੰਗੇ ਦਾ ਸਿੰਘ ਨੂੰ ਕੀ ਕਹਿੰਦੇ ਆ ਬਈ?
ਕਰੂ।
ਇੱਕ ਤਾਹਾਂ ਇੱਕ
ਢੈਲੀ ਹੈ ਜੀ, ਢੈਲੀ।
ਇਹਨੂੰ ਢੈਲੀ ਬੋਲਦੇ ਆ,
ਥੱਲੇ ਢੈਲੀ,
ਢੈਲੀ ਹੈ ਜੀ, ਇੱਕ ਥੱਲੇ ਇੱਕ ਉੱਪਰ ਹੈ ਜੀ ਸਿੰਘ।
ਇੱਕ ਥੱਲੇ ਆ ਸਿੰਘ
ਇਹਨੂੰ ਮੀਣੀ ਨਹੀਂ ਕਹਿੰਦੇ।
ਮੀਣੀ ਨਹੀਂ, ਢੈਲੀ ਆ ਗਈ ਜੀ।
ਅੱਛਾ, ਢੈਲੀ।
ਤੇ ਇੱਕ ਉੱਪਰ ਹੈ, ਢੈਲੀ ਸਿੰਘ ਵਾਲੀ ਆ ਬਾਈ।
ਅੱਛਾ, ਤੇ ਇਹਦਾ ਕੀ ਡਿਮਾਂਡ ਕਰਦੇ ਹੋ?
ਬਾਕੀ
ਇਹਦੇ ਇੱਕ ਤੀਹ ਕਰਦੇ ਆ ਜੀ।
ਇੱਕ ਤੀਹ। ਅੱਛਾ, ਲੈ ਇੱਕ ਵਾਰ ਤੇਰਾ ਮੋਬਾਈਲ ਨੰਬਰ ਬੋਲ ਤੇ ਸਾਰਾ ਐਡਰੈਸ ਦੇ।
ਅਠਾਨਵੇਂ ਇੱਕ ਸੌ ਤਰਵੰਜਾ ਜੀ, ਤੀਹ ਤਿੰਨ ਸੌ ਬਵੰਜਾ।
ਹੂੰ। ਪਿੰਡ ਕਿਹੜਾ?
ਕੜਿਆਲ ਜੀ, ਦਿੜਬੇ ਕੋਲ ਜੀ।
ਖੜਿਆ। ਅੱਛਾ, ਜੇ ਡੰਗਰ ਦੂਰੋਂ ਨੇੜੋਂ ਬੰਦਾ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ ਤੇ ਚੱਲੇ ਕਰ।
ਦੋ ਡੰਗ ਚੋਲਦੇ ਇੱਥੇ ਆਈ ਮੰਡੀ ਇੱਥੇ ਹੁੰਦੀ ਹੈ ਜੀ, ਇਸੇ ਠੀਕ ਤੇ।
ਅੱਛਾ, ਤੇ ਜੇ ਘਰੇ ਆ ਕੇ ਕਿਸੇ ਨੇ?
ਹਾਂ ਜੀ, ਘਰੋਂ ਲਿਆ ਸਕਦੇ ਨੇ, ਕੋਈ ਗੱਲ ਨਹੀਂ।
ਚਾਰ ਨਗ ਸੀ ਬਾਈ ਕੋਲ,
ਹਾਂਜੀ, ਅਠਾਨਵੇਂ ਇੱਕ ਸੌ
ਅੱਛਾ, ਤੇ ਮੋਬਾਈਲ ਇੱਕ ਵਾਰੀ ਫੇਰ ਬੋਲ।
ਸੋਹਣਾ ਵਾਲੇ ਹੁੰਦਾ।
ਤਰਵੰਜਾ ਤੀਹ
ਹੂੰ,
ਜਾਨਵਰ ਸਾਰੇ ਹੀ
ਤਿੰਨ ਸੌ ਬਵੰਜਾ ਜੀ।
ਠੀਕ ਹੈ। ਲੈ ਬਾਈ,
ਚੰਗੇ ਬਾਈ ਦੇ ਤੇ ਜਾਇਜ਼ ਮੁੱਲ, ਮਾਨਤਾਨ ਸਾਰਿਆਂ ਦੇ ਵਿੱਚ ਹੀ ਹੋ।
ਤੋਰ ਬਾਈ ਆਹ ਇਹ ਆਹ ਵਾਲੀ।
ਸੱਜਰ।
ਹਾਂ, ਇਹ ਤੋਰ ਇਹਦੀ ਇਹਦੀ ਲੈਣਾ ਡਿਟੇਲ ਸਾਰੀ ਆਪਾਂ ਮੱਝ ਦੀ। ਸਿੰਗ ਖੁੱਲਾ ਤੇ ਥਣ ਥਣ ਚੰਗਾ, ਆਰਡਰ ਕੁਆਲਿਟੀ ਚੰਗੀ ਬਣੀ ਹੋਈ ਆ ਮੱਝ ਦੀ। ਦੇਖ, ਤੋਰਾ ਤਰਾ ਕਰਾਉਣਾ ਇੱਕ ਵਾਰੀ ਚੈੱਕ। ਆ ਲਓ ਜੀ, ਥੋੜੇ ਜਿਹੇ ਲਿੱਸੇ ਕਰਕੇ ਤੇ ਦੁੱਧ ਦੇਣ ਵਾਲੀ ਮੱਝ ਹੈਗੀ, ਤੇ ਇੱਕ ਵਾਰੀ ਫੇਸ ਕਰ ਲਓ ਚੈੱਕ। ਤੇ ਦੁੱਧ ਚੰਗਾ ਕੱਢਣ ਦੀ ਉਮੀਦ ਆ ਇਹਦੀ। ਇਹਦੇ ਬਾਰੇ ਦੱਸ ਬਾਈ, ਕਿੰਨੇ ਸੂਏ ਆ ਇਹ ਮੱਝ?
ਇਹ ਤੀਜੇ ਸੂਏ ਜੀ।
ਤੀਜੇ ਆ। ਬੱਚਾ ਮਗਰ ਕੀ ਆ ਇਹਦੇ?
ਮਗਰ ਕੱਟੀ ਆ।
ਮਗਰ ਕੱਟੀ ਆ।
ਹਾਂ,
ਠੀਕ ਹੈ, ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਕੱਲ ਦੋ ਵਜੇ ਸੂਈ ਆ।
ਦੋ ਵਜੇ ਸੂਈ ਆ।
ਹਾਂ,
ਅੱਛਾ,
ਜੇਰ ਜੂਰ ਓਕੇ ਤੇ ਹੈਗੀ, ਜਮਾ ਓਕੇ ਜੀ।
ਜੇਰ ਜੂਰ ਓਕੇ ਪਈ ਆ। ਤੇ ਕੀ ਰੇਟ ਚ ਆ ਹੁਣ ਇਹ?
ਇਹ ਇੱਕ ਵੀਹ ਕਰ ਦੇਣੀ,
ਇੱਕ ਵੀਹ ਮੌਕੇ ਤੇ
ਦੇ ਦਸ ਦੀ ਦੇ ਦਾਂਗੇ।
ਦੱਸ ਦੀ। ਤੇ
ਬੱਚਾ ਕੀ ਇਹਦੇ ਮਗਰ ਬਾਈ?
ਮਗਰ ਕੱਟੀ ਹੈ।
ਮਗਰ ਕੱਟੀ ਆ। ਤੇ ਆ ਆ ਪਹਿਲੀ ਵੀ ਆਪਣੀ ਆ ਇਹ ਆ।
ਨਹੀਂ, ਪਹਿਲੀ ਆਹ ਵਾ।
ਤੇ ਇਹ ਕਿੰਨੇ ਕੁ ਚਿਰ ਦੀ ਕੱਚੀ ਹੈ ਹਜੇ?
ਇਹ ਹਫਤਾ ਦਸ ਦਿਨ ਲੈ ਜੂ ਜੀ ਹਲੇ।
ਹਫ਼ਤਾ ਦਸ ਦਿਨ ਲੈ ਜਾਊ।
ਹਾਂਜੀ, ਤੋਰ ਦੋ।
ਤੋਰੇਗਾ ਮਾੜੀ ਜੀ? ਤੋਰ ਪੁੱਤ।
ਆਹ ਗੱਬਣ ਮੱਝ ਆ ਬਾਈ, ਇਹ ਇੱਕ ਹਫ਼ਤੇ ਦੀ
ਇਹ ਕੁਛ ਕੁ ਦਿਨਾਂ ਦੀ ਕੱਚੀ ਆ ਅੱਜ।
ਹਾਂਜੀ।
ਮੋਟਾ ਸਾਹਿਬ ਵੀ ਕਿੰਨੇ ਕੁ ਦਿਨਾਂ ਤੱਕ?
ਬਸ ਹਫ਼ਤੇ ਦੇ ਵਿੱਚ ਸੂਪੂ।
ਹਫ਼ਤੇ ਦੇ ਵਿੱਚ ਸ਼ੁਭ।
ਹਾਂਜੀ।
ਕੀ ਰਿਕਾਰਡ ਰੂਟ ਕੀ ਆ ਤੇ ਦੁੱਧ ਦਾ?
ਹਵਾਨੇ ਦੀ ਸਾਫ ਆ ਬਿਲਕੁਲ ਮੱਝ।
ਇਹਦਾ ਤੇਰਾਂ ਕੁ ਕਿਲੋ।
ਤੇਰਾਂ ਕੁ ਲੀਟਰ ਦੁੱਧ ਦਿੱਤਾ ਕਹਿੰਦਾ ਬਾਈ, ਕਹਿੰਦਾ ਇਹਨੇ ਪਹਿਲੇ ਸੂਏ, ਹੁਣ ਦੂਜੇ ਸੂਣਾ ਇਹਨੇ।
ਹੁਣ ਦੂਜੇ ਸੂਏ ਸੂ। ਹਾਂਜੀ।
ਹੁਣ ਕੀ ਉਮੀਦ ਹੈ?
ਖੜ ਜਾ ਜਾਂ ਤਾਂ ਤੂੰ।
ਤੇ ਦੂਜੇ ਸੂਏ ਦੱਸਦਾ ਬਾਈ ਨੂੰ ਇਹਨੂੰ
ਦੂਜੇ ਸੂਏ ਸੂ ਜੀ, ਚੌਦਾਂ ਪੰਦਰਾਂ ਦਾ ਦੇਊ ਦੂ ਮੌਜ ਨਾਲ ਜੀ।
ਚੌਦਾਂ ਪੰਦਰਾਂ ਦੇਊ। ਕੀ ਰੇਟ ਦੇ?
ਇਹਦਾ ਇੱਕ ਅਠਾਰਾਂ ਕਰ ਦਾਂਗੇ।
ਇੱਕ ਅਠਾਰਾਂ।
ਹਾਂਜੀ।
ਠੀਕ ਆ। ਤੇ
ਮਾਨਤਾਨ ਹੋ ਜੂ ਵਿੱਚੋਂ ਬਾਈ ਇਹਦੇ।
ਵਿੱਚੋਂ ਕਰ ਦਿਆਂਗੇ ਮਾਨਤਾ ਤੁਹਾਡੀ ਵੀਡੀਓ।
ਤੇ ਫੋਨ ਨੰਬਰ ਬਾਈ ਆਪਣਾ?
ਬਾਹਠ ਅੱਠ ਸੌ ਛਿਆਲੀ ਉੱਨੀ ਤਿੰਨ ਚੁਹੱਤਰ।
ਠੀਕ ਆ। ਇਹ ਬਾਈ ਦਾ ਫੋਨ ਨੰਬਰ ਆ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖਿਆਲੀ ਚਹਿਲਾਂ ਵਾਲੀ, ਝਨੀਰ ਲਵੇ।
ਚਾਲੀ ਚਲਾਂ ਵਾਲੀ, ਨੇੜੇ ਝਨੀਰ।
ਹਾਂਜੀ।
ਦੋ ਮੱਝ।